ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਪੰਜਾਬ ਸਰਕਾਰ ਵੱਲੋਂ 1 ਅਕਤੂਬਰ ਤੋਂ ਸੂਬੇ ਦੀਆਂ ਮੰਡੀਆਂ 'ਚ ਸਰਕਾਰੀ ਖਰੀਦ ਸ਼ੁਰੂ ਕਰਵਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਵਾਰ ਝੋਨੇ ਦਾ ਸੀਜ਼ਨ ਸਰਕਾਰ ਲਈ ਪਰੇਸ਼ਾਨੀ ਖੜੀ ਕਰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਆੜ੍ਹਤੀਆਂ ਅਤੇ ਸੈਲਰ ਮਾਲਕਾਂ ਤੋਂ ਬਾਅਦ ਹੁਣ ਪੰਜਾਬ ਦੀਆਂ ਮੰਡੀਆਂ 'ਚ ਕੰਮ ਕਰਦੇ ਮਜ਼ਦੂਰਾਂ ਨੇ ਵੀ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ ਹੈ। ਦਰਅਸਲ ਆੜ੍ਹਤੀਆਂ, ਸੈਲਰਾਂ ਅਤੇ ਮਜ਼ਦੂਰਾਂ ਦੀ ਹੜਤਾਲ ਨਾਲ ਸੂਬੇ ਦੇ ਕਿਸਾਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆੜ੍ਹਤੀਆਂ ਵੱਲੋਂ ਕਿਸਾਨਾਂ ਨੂੰ ਮੰਡੀਆਂ 'ਚ ਫਸਲ ਨਾ ਲੈ ਕੇ ਆਉਣ ਦੀ ਅਪੀਲ ਵੀ ਕੀਤੀ ਗਈ ਹੈ, ਜਿਸ ਤੋਂ ਬਾਅਦ ਇੱਥੋਂ ਤੱਕ ਕਿਹਾ ਗਿਆ ਹੈ ਕਿ ਜੇਕਰ ਕੋਈ ਆੜ੍ਹਤੀ ਜਾਂ ਫਿਰ ਮਜ਼ਦੂਰ ਕਿਸਾਨਾਂ ਦੀ ਕੋਈ ਵੀ ਫਸਲ ਦੀ ਟਰਾਲੀ ਆਪਣੇ ਫੜ 'ਚ ਉਤਾਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਜੁਰਮਾਨਾ ਲਗਾਇਆ ਜਾਵੇਗਾ।
ਜਿੰਦਾਬਾਦ, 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 ਜਿੰਦਾਬਾਦ।
ਜਦਕਿ ਹੁਣ ਪੰਜਾਬ ਭਰ ਦੇ ਮੰਡੀ ਮਜ਼ਦੂਰਾਂ ਸਣੇ ਅਨਾਜ ਮੰਡੀ ਮਾਛੀਵਾੜਾ ਸਾਹਿਬ 'ਚ ਵੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦੇ ਹੁਕਮਾਂ ਤਹਿਤ ਹੜਤਾਲ ਦਾ ਫੈਸਲਾ ਕੀਤਾ ਗਿਆ ਹੈ। ਮੰਡੀ ਮਜ਼ਦੂਰ ਯੂਨੀਅਨ ਮੁਤਾਬਕ ਜੇਕਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 1 ਅਕਤੂਬਰ ਨੂੰ ਪੰਜਾਬ ਭਰ ਦੀਆਂ ਮੰਡੀਆਂ 'ਚ ਮਜ਼ਦੂਰ ਹੜਤਾਲ ਤੇ ਜਾਣਗੇ ਅਤੇ ਮੰਡੀ 'ਚ ਆਉਣ ਵਾਲੀ ਝੋਨੇ ਦੀ ਫਸਲ ਨੂੰ ਨਾ ਮਜ਼ਦੂਰ ਟਰਾਲੀਆਂ 'ਚ ਲਾਹੁਣਗੇ ਅਤੇ ਨਾ ਹੀ ਲੋਡ ਕਰਨਗੇ।
ਜੀ ਪ੍ਰਧਾਨ ਜੀ, ਅੱਜ ਮਜ਼ਦੂਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਆ, ਕੀ ਮਸਲਾ ਜੀ ਇਹ?
ਇਹਨਾਂ ਦਾ ਮਸਲਾ ਇਹ ਹੈ ਜੀ ਵੀ ਇਹ ਪਿਛਲੇ ਸਾਲ ਵੀ ਇਹਨਾਂ ਨੇ ਹੜਤਾਲ ਕੀਤੀ ਸੀ ਇਸ ਮਸਲੇ ਦੇ ਵਿੱਚ ਵੀ, ਔਰ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹਦੀ ਲੇਬਰ ਦੇ ਵਿੱਚ 25% ਦਾ ਵਾਧਾ ਕਰਾਂਗੇ, ਔਰ ਉਹ ਹਜੇ ਤੱਕ ਇਹਨਾਂ ਦਾ ਵਾਧਾ ਨਹੀਂ ਕੀਤਾ, ਪੂਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੀ ਲੋਡਿੰਗ ਹੈ ਪੰਜਾਬ ਦੇ ਵਿੱਚ, ਉਹ 1 ਰੁਪਿਆ 84 ਪੈਸੇ ਇਹਨਾਂ ਨੂੰ ਮਿਲਦੀ ਹੈ, ਜਦੋਂ ਕਿ ਹਰਿਆਣੇ ਦੇ ਵਿੱਚ ਵੱਧ ਹੈ। ਜਦੋਂ ਸਰਕਾਰ ਜਿਹੜੀ ਹੈ ਅਨਲੋਡਿੰਗ ਕਰਵਾਉਂਦੀ ਹੈ, ਉਹ 3 ਰੁਪਏ ਕੁਝ ਪੈਸੇ ਕਰਵਾਉਂਦੀ ਹੈ, ਜਿਹੜਾ ਇਹਨਾਂ ਨਾਲ ਸਰਾਸਰ ਧੱਕਾ ਆ। ਔਰ ਕੱਲ ਇਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੈ ਪੰਜਾਬ ਦੇ ਮੰਤਰੀ ਸਾਹਿਬਾਨ ਨਾਲ ਵੀ ਹੋਈ ਸੀ, ਉੱਥੇ ਵੀ ਅਸੀਂ ਇਹ ਮੁੱਦਾ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਅਸੀਂ ਕਰ ਦਾਂਗੇ, ਪਰ ਹਜੇ ਕਈ ਮੀਟਿੰਗਾਂ ਹੋ ਲਈਆਂ, ਉਹਦੇ ਵਿੱਚ ਹਰੇਕ ਵਾਰੀ ਇਹੀ ਕਿਹਾ ਜਾਂਦਾ, ਭਰੋਸਾ ਹੀ ਦਿੱਤਾ ਜਾਂਦਾ ਵੀ ਕਰ ਦਾਂਗੇ, ਪਰ ਨਹੀਂ ਕੀਤਾ ਜਾਂਦਾ।
ਮਜ਼ਦੂਰਾਂ ਦੀਆਂ ਹੁਣ ਮੇਨ ਮੰਗਾਂ ਕੀ ਨੇ ਜੀ? ਝੋਨਾ ਆਣਾ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਿਆ।
ਮੇਨ ਮੰਗਾਂ ਤਾਂ ਇਹਨਾਂ ਦੇ ਹੈਗਾ ਵੀ ਜਿਹੜੀ ਸਾਡੀ ਲੇਬਰ ਹੈ, ਰੇਟ ਹੈ, ਉਹ ਵਧਾਏ ਜਾਣ। ਇਸ ਕਰਕੇ ਇਹਨਾਂ ਨੇ ਕੱਲ ਤੋਂ ਜਿਹੜਾ ਹੈਗਾ ਵੀ ਜਿੰਨਾ ਚਿਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੇ ਲੋਡਿੰਗ ਦਾ ਜਾਂ ਹੋਰ ਬਾਕੀ ਮੰਗਾਂ ਨਹੀਂ ਵਧਾਉਂਦੀ, ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰਦੀ, ਓਨਾ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੜਤਾਲ ਹੈ ਇਹਨਾਂ ਨੇ ਕੱਲ ਤੋਂ ਸ਼ੁਰੂ।
ਝੋਨਾ ਖੇੜਾ ਸਾਹਿਬ ਮੰਡੀਆਂ ਦੇ ਵਿੱਚ ਆ ਰਿਹਾ, ਫਿਰ ਉਹ ਉਹਦੀ ਦੇਖ ਰੇਖ ਕੌਣ ਕਰ ਰਿਹਾ?
ਨਹੀਂ, ਇਹ ਤਾਂ ਵੈਸੇ ਹੀ ਹਜੇ ਮੰਡੀਆਂ ਦੇ ਵਿੱਚ, ਕਿਉਂਕਿ ਪਹਿਲੀ ਤਰੀਕ ਤੋਂ ਪਰਚੇਜ਼ ਸ਼ੁਰੂ ਹੋਣੀ ਹੈ, ਝੋਨਾ ਤਾਂ ਵਿਕ ਨਹੀਂ ਰਿਹਾ ਔਰ ਆੜ੍ਹਤੀਏ ਨੇ ਜਿਹੜੇ ਉਹ ਵੀ ਕੱਲ੍ਹ ਤੋਂ ਹੜਤਾਲ ਤੇ ਜਾ ਰਹੇ ਨੇ, ਕਿਉਂਕਿ ਆੜ੍ਹਤੀਆਂ ਦੇ ਵੀ ਕੁਝ ਮੰਗਾਂ ਨੇ ਜਿਹੜੀਆਂ ਤੇ ਸਰਕਾਰ ਨੇ ਹਜੇ ਤੱਕ ਕੋਈ ਸਾਨੂੰ ਨਹੀਂ ਮੰਨੀਆਂ ਹੈਗੀਆਂ।
ਕਿਸਾਨਾਂ ਨੂੰ ਕੀ ਹੈਗੀ ਅਪੀਲ?
ਸਾਡੀ ਤਾਂ ਕਿਸਾਨਾਂ ਨੂੰ ਇਹ ਅਪੀਲ ਹੈ ਵੀ ਜਿਹੜਾ ਝੋਨਾ ਹਜੇ ਜਿੰਨਾ ਚਿਰ ਹੜਤਾਲ ਆੜ੍ਹਤੀਆਂ ਦੀ ਜਾਂ ਸ਼ੈਲਰ ਆਪਣੇ ਲੇਬਰ ਵਾਲਿਆਂ ਦੀ ਔਰ ਸ਼ੈਲਰ ਵਾਲਿਆਂ ਦੀ ਨਹੀਂ ਖੁੱਲ੍ਹਦੀ, ਓਨਾ ਚਿਰ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਨਾ ਲੈ ਕੇ ਆਓ।
ਤੇ ਮਜ਼ਦੂਰਾਂ ਦੀ ਜਿਹੜੀ ਹੜਤਾਲ ਹੈ, ਇਹ ਅਣਮਿੱਥੇ ਸਮੇਂ ਲਈ ਹੈ ਜਾਂ?
ਇਹ ਅਣਮਿੱਥੇ ਸਮੇਂ ਲਈ ਹੈ। ਆੜ੍ਹਤੀਆਂ ਦੀ ਵੀ ਅਣਮਿੱਥੇ ਸਮੇਂ ਲਈ ਹੈ, ਮਜ਼ਦੂਰਾਂ ਦੀ ਵੀ ਅਣਮਿੱਥੇ ਸਮੇਂ ਲਈ ਔਰ ਸ਼ੈਲਰ ਐਸੋਸੀਏਸ਼ਨ ਦੀ ਵੀ ਅਣਮਿੱਥੇ ਸਮੇਂ ਲਈ ਹੜਤਾਲ ਹੈ ਕੱਲ੍ਹ।
ਦਰਅਸਲ ਮਜ਼ਦੂਰਾਂ ਮੁਤਾਬਕ ਲੋਡਿੰਗ ਦੀ ਲੇਬਰ 'ਚ 5 ਰੁਪਏ ਦਾ ਵਾਧਾ ਕੀਤਾ ਜਾਵੇ। ਉਹਨਾਂ ਮੰਗ ਕੀਤੀ ਹੈ ਕਿ ਕੱਚੀ ਮੰਡੀ ਦੀ ਮਜ਼ਦੂਰੀ ਜੋ ਹਰਿਆਣਾ 'ਚ 3 ਰੁਪਏ 20 ਪੈਸੇ ਹੈ, ਉਸ ਦੇ ਬਰਾਬਰ ਉਹਨਾਂ ਦੀ ਮਜ਼ਦੂਰੀ ਵਧਾ ਕੇ 25% ਦਾ ਹੋਰ ਵਾਧਾ ਕੀਤਾ ਜਾਵੇ। ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਅਤੇ ਘੱਟੋ ਘੱਟ ਉਹਨਾਂ ਦੀ ਮਜ਼ਦੂਰੀ ਹਰਿਆਣਾ ਦੇ ਬਰਾਬਰ ਨਾ ਕੀਤੀ, ਤਾਂ ਉਹ ਸਰਕਾਰ ਦੇ ਖਿਲਾਫ ਸੜਕਾਂ, ਰੇਲਵੇ ਲਾਈਨਾਂ ਤੇ ਧਰਨੇ ਲਾ ਕੇ ਗੱਡੀਆਂ ਜਾਮ ਕਰਨਗੇ।
ਹਾਂਜੀ, ਕੀ ਨਾਂ ਤੁਹਾਡਾ?
ਮੈਂ ਰਾਮਪਾਲ ਜੀ, ਮਾਛੀਵਾੜਾ ਮੰਡੀ ਅਨਾਜ।
ਕੀ ਮਾਮਲਾ ਜਿਹੜਾ ਹੜਤਾਲ ਤੇ?
ਇਹ ਹੜਤਾਲ ਤੇ ਜੀ ਕਾਫੀ ਸਮੇਂ ਤੋਂ ਰੇਟ ਨਹੀਂ ਵੱਧ ਰਿਹਾ, ਠੀਕ ਹੈ ਜੀ, ਰੇਟ ਬਹੁਤ ਘੱਟ ਹੈ। ਹਰਿਆਣਾ 'ਚ ਰੇਟ ਜ਼ਿਆਦਾ ਹੈ। ਇੱਥੇ ਸਰਕਾਰ ਨੂੰ ਬਹੁਤ ਵਾਰ ਐਪਲੀਕੇਸ਼ਨ ਵੀ ਦਿੱਤੀਆਂ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ। ਇਸ ਲਈ ਅਸੀਂ ਹੁਣ 1 ਤਰੀਕ ਤੋਂ ਹੜਤਾਲ ਜਾਰੀ ਕਰਤੀ, ਨਾ ਕੋਈ ਟਰੈਲੀ ਲਾਊਂਗਾ ਤੇ ਨਾ ਕੋਈ ਲੇਬਰ ਕੰਮ ਕਰੂਗੀ।
ਇਸ ਨਾਲ ਤਾਂ ਬਹੁਤ ਜ਼ਿਆਦਾ ਝੋਨਾ ਆ ਜਾਊਗਾ ਮੰਡੀ ਦੇ ਵਿੱਚ, ਕੀ ਕਹੋਗੇ ਫਿਰ?
ਇਹੀ ਹੈ ਕਿ ਹੁਣ ਜ਼ਿਮੀਂਦਾਰਾਂ ਨੂੰ ਵੀ ਝੋਨਾ ਨਾ ਲੈ ਕੇ ਆਉਣ ਜੀ।
ਤੇ ਜਿਹੜੇ ਲੈ ਕੇ ਆ ਰਹੇ ਆ?
ਤਾਂ ਮਜ਼ਦੂਰਾਂ ਨੇ ਮੰਡੀਆਂ 'ਚ 1 ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਦੂਜੇ ਪਾਸੇ ਝੋਨੇ ਦੀ ਵਾਢੀ ਵੀ ਜ਼ੋਰ ਫੜਦੀ ਜਾ ਰਹੀ ਹੈ, ਜਿਸ ਕਾਰਨ ਮਜ਼ਦੂਰਾਂ ਨੇ ਕਿਸਾਨਾਂ ਨੂੰ ਮੰਡੀਆਂ ਵਿੱਚ ਝੋਨਾ ਨਾ ਲੈ ਕੇ ਆਉਣ ਦੀ ਅਪੀਲ ਕੀਤੀ ਹੈ। ਉਧਰ ਮੰਡੀਆਂ 'ਚ ਆ ਰਹੀ ਫਸਲ ਵੀ ਵਾਪਸ ਭੇਜੀ ਜਾ ਰਹੀ ਹੈ। ਮਾਛੀਵਾੜਾ ਤੋਂ ਸੁੱਚਾ ਸਿੰਘ ਬੰਗੜ, Central Punjab TV.